ਉਹਦੀ ਰਹਿਮਤ ਮਾਲਕ ਦੀ ਆ।
ਹੂੰ।
ਅਸੀਂ ਕਿਹੜੇ ਕੋਰਸ ਕੀਤੇ ਆ? ਠੀਕ ਜਿਹੜਾ ਡਿਸਕ ਆ, ਗੋਡੇ, ਮੋਢੇ, ਸਰਵਾਈਕਲ, ਗੋ ਜੋ ਵੀ ਜੋੜ ਆ, ਜੋੜਾਂ ਨੂੰ ਠੀਕ ਕਰਦੇ।
ਹੂੰ। ਹੂੰ। ਹੂੰ।
ਫ੍ਰੀ ਸੇਵਾ, ਦਵਾਈ ਦੇ ਪੈਸੇ ਨਹੀਂ ਨਾ, ਜੇ ਦਵਾਈ ਖੜੂਗਾ ਕੋਈ ਤੇ।
ਹੂੰ।
ਜੇ ਦਵਾਈ ਨਾ ਖੜੂ ਫਿਰ ਕਦੀ ਨਹੀਂ ਕਿਸੇ ਕੋਲ ਪੈਸਾ ਮੰਗਿਆ।
ਅੱਛਾ।
ਰਹਿਮਤ ਉਸ ਮਾਲਕ ਦੀ ਆ।
ਪੱਠੇ ਚੁੱਕਦਿਆਂ ਨਾ ਜ਼ੋਰ ਜਿਹਾ ਚਲ ਗਿਆ ਲੱਕ ਨੂੰ, ਕੰਮ ਨਹੀਂ ਕੀਤਾ ਤਿੰਨ ਚਾਰ ਸਾਲ, ਹਾਂਜੀ, ਉਹਦੇ ਕਰਕੇ ਤਾਂ ਹੁਣ ਠੀਕ ਹੈ।
ਹੁਣ ਠੀਕ ਹੈ?
ਕਈ ਸਾਲ ਤੋਂ ਕਰਨ ਡਿਆ, ਮੇਰਾ ਖਿਆਲ ਇੱਥੇ ਸਾਨੂੰ ਤੀਹ ਪੈਂਤੀ ਸਾਲ ਸਾਨੂੰ ਹੋ ਗਿਆ, ਜ਼ਿਆਦਾ ਹੋ ਗਿਆ। ਅਲਾਈਨਮੈਂਟ ਗਲਤ ਹੁੰਦੀ ਗੋਡਿਆਂ ਦੀ, ਉਹ ਫਿਰ ਜਿੱਦਾਂ ਸਾਨੂੰ ਵੱਤਰੇ ਖਿੱਚ ਕੇ ਸਿੱਧਾ ਕਰ ਦਿੰਦੇ ਆ।
ਹੂੰ।
ਦਵਾਈ ਜੜੀ ਬੂਟੀਆਂ ਹੀ ਆ, ਪੰਸਾਰੀ ਤੋਂ ਲਿਆਈ ਦੀਆਂ ਜੜੀ ਬੂਟੀਆਂ, ਬ- ਬ- ਹੋਰ ਨਹੀਂ ਉਹਦੇ ਵਿੱਚ ਨਸ਼ਾ ਨਹੀਂ ਕੋਈ। ਪੈਸੇ ਅਸੀਂ ਸਿਰਫ ਦਵਾਈ ਦੇ ਲਈ ਨੇ, ਉੱਦਾਂ ਨਹੀਂ ਲੈਂਦੇ, ਸਾਡੇ ਮਨ 'ਚ ਹੀ ਨਹੀਂ ਕੋਈ ਖਾਸ ਏਡੀ। ਲੈਣ ਨੂੰ ਜਿੰਨੇ ਮੰਗਾਂਗੇ ਲੋਕਾਂ ਦੇ ਦੇਣੇ ਆ, ਪਰ ਨਹੀਂ ਮੰਗਦੇ।
ਹੂੰ।
ਇੱਥੇ ਗਰੀਬ ਵੀ ਆਉਣਾ, ਅਮੀਰ ਵੀ ਆਉਣਾ, ਮੰਗਦੇ ਨਹੀਂ।
ਹੂੰ। ਪੰਜਾਬ ਦੇ ਪਿੰਡਾਂ 'ਚ ਮੌਜੂਦ ਆ ਤਾਂ kathunangal ਵਿੱਚ ਆਏ ਆ, ਤਾਂ ਤੁਹਾਨੂੰ ਦੱਸਣਾ ਚਾਹਾਂਗੇ ਇੱਥੇ ਇੱਕ ਐਸੇ ਸ਼ਖਸ ਕੋਲ ਆਏ ਆ ਕਿ ਜਿਹੜੇ ਕਿ ਤੁਹਾਡੇ ਜੋੜਾਂ ਦੀ ਦਰਦਾਂ ਅਤੇ ਹੋਰ ਜਿਹੜੀ ਗੋਡੇ ਦੀ ਤਕਲੀਫਾਂ ਨੇ ਉਹਨਾਂ ਨੂੰ ਠੀਕ ਕਰਦੇ ਨੇ। ਤਾਂ ਉਹਦੇ ਵਾਸਤੇ ਕਿਸੇ ਤਰ੍ਹਾਂ ਦਾ ਕੋਈ ਆਪਰੇਸ਼ਨ ਨਹੀਂ ਕਰਦੇ, ਬਕਾਇਦਾ ਤੌਰ ਤੇ ਇੱਕ ਪਰਮਾਤਮਾ ਵੱਲੋਂ ਦਿੱਤੀ ਹੋਈ ਬਖਸ਼ ਹੈ ਇਹਨਾਂ ਪਰਿਵਾਰ ਨੂੰ। ਔਰ ਪਹਿਲਵਾਨਾਂ ਦੇ ਨਾਂ ਦੇ ਉੱਤੇ ਇਹ ਕੋਠੀ ਜਿਹੜੀ ਵੱਜਦੀ ਹੈ, ਉਸ ਕੋਠੀ ਦੇ ਵਿੱਚ ਖੜੇ ਹਾਂ ਜਿਨ੍ਹਾਂ ਵਿੱਚੋਂ ਇਹ ਫ੍ਰੀ ਸੇਵਾ ਉਹਨਾਂ ਵੱਲੋਂ ਕੀਤੀ ਜਾਂਦੀ, ਜਿਹਦੇ ਵਿੱਚ ਕਿ ਲੋਕਾਂ ਦਾ ਇਲਾਜ ਕੀਤਾ ਜਾਂਦਾ ਹੈ। ਤਾਂ ਨੌਜਵਾਨ ਜਿਹੜਾ ਤੁਸੀਂ ਇਸ ਵੇਲੇ ਦੇਖ ਰਹੇ ਹੋ, ਇਹਨੂੰ ਡਿਸਕ ਦੀ ਪ੍ਰੋਬਲਮ ਹੈ।
ਹੱਥ ਨਾ ਛੱਡੀ ਨਾ।
ਤਾਂ ਬਾਈ ਜੀ ਕਿਸ ਤਰ੍ਹਾਂ ਕਰ ਰਹੇ ਹੋ ਜੀ ਫਿਰ ਇਹਦਾ?
ਵਾਹ ਆ ਲਓ ਜੀ, ਉਹਨੂੰ ਪੁੱਛੋ ਹੁਣ ਕਿੱਦਾਂ ਹੋਇਆ। ਠੀਕ ਬਰਾਬਰ ਹੈ ਜੀ, ਆਇਆ ਖਿੱਚਣੀ ਆ ਤਾਂ ਉਹਦਾ ਬਰਾਬਰ ਹੋ ਗਿਆ।
ਹੁਣ ਡਿਸਕ ਬਰਾਬਰ ਹੈ? ਦਿਖਾਓਗੇ ਪਹਿਲਾਂ?
ਆ ਲਓ ਜੀ ਸਾਹਿਬ ਜੀ,
ਇਹ ਬਰਾਬਰ ਹੋ ਗਈ ਹੈ।
ਬਰਾਬਰ ਹੋ ਗਿਆ।
ਪਹਿਲਾਂ ਛੋਟੀ ਸੀ?
ਆਹ ਛੋਟੀ ਸੀ, ਵੱਡੀ ਸੀ।
ਅੱਛਾ ਜੀ।
ਹੁਣ ਦੁਬਾਰਾ ਫਿਰ ਇੱਕ ਵਾਰੀ ਖਿੱਚ ਲਾਂਗੇ ਨਾ ਇਹਨੂੰ, ਜੇ ਉਹ ਕਮੀ ਪੇਸ਼ੀ ਉਹ ਨਿਕਲ ਜੂਗੀ।
ਹੂੰ। ਤਾਂ ਬਿਲਕੁਲ ਤਸਵੀਰ ਤਾਂ
ਬਾਕੀ ਉਹਦੀ ਰਹਿਮਤ ਮਾਲਕ ਦੀ ਆ, ਅਸੀਂ ਕਿਹੜੇ ਕੋਰਸ ਕੀਤੇ ਆ, ਉਹਦੀ ਰਹਿਮਤ।
ਹੂੰ। ਹੂੰ। ਤਾਂ ਬਾਈ ਜੀ ਇਹ ਫਿਰ ਕਿਵੇਂ ਸ਼ੁਰੂ ਹੋਇਆ ਸਫ਼ਰ ਇਹ ਵਾਲਾ ਸਾਰਾ?
ਸ਼ੁਰੂ ਪਹਿਲਾਂ ਬਜ਼ੁਰਗ ਕਰਦੇ, ਫਿਰ ਅਸੀਂ ਕਰਨ ਦੇ ਵੀ ਇਦਾਂ ਹੀ ਕੋਈ ਕਿਹੜਾ ਐਡੀ ਕੋਈ ਸ਼ੋਧ ਕੀਤੀ ਨਹੀਂ, ਗੁਪਤ ਕੋਈ ਇਦਾਂ ਚੱਲਦਾ ਕੰਮ।
ਹੂੰ। ਅੱਛਾ, ਤੇ ਗੋਡੇ ਵੀ ਕਰ ਦਿੰਦੇ ਜੇ?
ਹੂੰ ਗੋਡੇ ਗਿੱਟੇ ਸਭ ਲੱਗ ਲਓ ਜੀ, ਜਿੱਦਾਂ ਮਰਜ਼ੀ ਇਹਨੂੰ ਨਾਪ ਲਓ, ਫੀਤੇ ਨਾਲ ਨਾਪ ਲਓ ਭਾਵੇਂ, ਬਰਾਬਰ ਹੋ ਗਿਆ।
ਇਹ ਬਰਾਬਰ ਹੋ ਗਈ ਹੈ। ਪਹਿਲੇ ਵੱਡੀ ਛੋਟੀ ਸੀ?
ਆਹ ਛੋਟੀ ਹੈ, ਵੱਡੀ
ਅੱਛਾ, ਪਹਿਲੇ ਇਹ ਛੋਟੀ ਸੀ ਤੇ ਇਹ ਵੱਡੀ ਸੀ।
ਤੁਹਾਡੇ ਸਾਹਮਣੇ ਹੁਣ ਹੁਣ ਬਿਲਕੁਲ ਬਰਾਬਰ ਹੈ ਪੈਰ ਨੂੰ।
ਤਾਂ ਠੀਕ ਨੇ ਉਹ ਨੌਜਵਾਨ?
ਆਪੇ ਦੱਸੂ ਉੱਠ ਕੇ ਤੁਹਾਨੂੰ, ਮਰੀਜ਼ ਦੱਸੇ ਤਾਂ ਤਾਂ ਨਾ, ਹੈਨਾ, ਸਾਡੇ ਦੱਸਣ ਨਾਲ ਕੀ ਆ, ਉਹ ਦੱਸੇ ਵੀ ਕਿੱਦਾਂ, ਹਨਾ।
ਹੂੰ। ਤਾਂ ਭਾਜੀ ਫਿਰ ਫ੍ਰੀ ਸੇਵਾ ਕਰਦੇ ਹੋ?
ਫ੍ਰੀ ਸੇਵਾ, ਦਵਾਈ ਦੇ ਪੈਸੇ ਨਹੀਂ ਨਾ, ਜੇ ਦਵਾਈ ਖੜੂਗਾ ਕੋਈ ਤੇ।
ਹੂੰ।
ਜੇ ਦਵਾਈ ਨਾ ਖੜੂ ਫਿਰ ਕਦੀ ਨਹੀਂ ਕਿਸੇ ਕੋਲ ਪੈਸਾ ਮੰਗਿਆ। ਬਾਕੀ ਰਹਿਮਤ ਉਸ ਮਾਲਕ ਦੀ ਆ, ਭਲਾ ਕਰੇ ਗੁਰੂ ਨਾਨਕ
ਅੱਛਾ, ਤੁਸੀਂ ਵੇਖ ਸਕਦੇ ਹੋ ਤਸਵੀਰਾਂ 'ਚ ਕਿ ਕਿਸ ਤਰੀਕੇ ਦੇ ਨਾਲ ਇੱਥੇ ਡਿਸਕ ਦਾ ਜਿਹੜਾ ਹੈ,
ਰਹਿਮਤ ਕਰੇ। ਉੱਠ ਕੇ ਬਹਿ ਜਾ ਗੋਡਿਆਂ ਤੇ, ਗੋਠ ਮਾਰ ਕੇ ਬਹਿ ਜਾ ਇੱਥੇ ਆ, ਗੋਡਿਆਂ ਤੇ ਬਹਿ ਜਾ ਉੱਤੇ, ਏਦਾਂ ਬਹਿਣਾ ਗੋਡੇ।
ਤੇ ਨੌਜਵਾਨ ਨੂੰ ਜਿਹੜੀ ਹੈ ਡਿਸਕ ਦੀ ਪ੍ਰੋਬਲਮ ਸੀ, ਤਾਂ ਤੁਸੀਂ ਵੇਖੋ ਕਿ ਡਿਸਕ ਦੀ ਪ੍ਰੋਬਲਮ ਕਿਵੇਂ ਹੱਲ ਕੀਤੀ ਹੈ। ਨੌਜਵਾਨ ਨਾਲ ਵੀ ਗੱਲਬਾਤ ਕਰਾਂਗੇ। ਬਈ ਕੀ ਪ੍ਰੋਬਲਮ ਆਈ ਸੀ ਤੁਹਾਨੂੰ?
ਉੱਠ ਕੇ ਵੇਖੋ ਤੁਰ ਕੇ ਬੇਸ਼ੱਕ।
ਮੈਨੂੰ ਜੀ ਕੰਮ ਕਰਦੇ ਨਾ ਥੋੜ੍ਹੇ ਕੁ ਦਿਨ ਹੋ ਗਏ, ਮੈਂ ਬਾਹਰੋਂ ਆਇਆ ਅਤੇ ਮੇਰੇ ਨਾ ਪ੍ਰੋਬਲਮ ਜਿਹੀ ਹੋ ਗਈ ਸੀ, ਬਹਿਣ ਲੱਗਿਆ, ਉੱਠਣ ਲੱਗਿਆ, ਨੀਵੇਂ ਲੱਕ ਹੋਣ ਲੱਗਿਆ ਦਰਦ ਹੁੰਦੀ ਸੀ।
ਹੂੰ। ਹੂੰ
ਅਸੀਂ ਪਹਿਲਾਂ ਵੀ ਆਉਂਦੇ, ਬੜੇ ਪੁਰਾਣੇ ਆਉਂਦੇ ਹਾਂ, ਡੈਡੀ ਜੀ ਹੁਣਾਂ ਨੂੰ ਵੀ ਪਹਿਲਾਂ ਹੁੰਦੀ ਪ੍ਰੋਬਲਮ ਅਤੇ ਅਸੀਂ ਉਦੋਂ ਵੀ ਆਉਂਦੇ ਰਹੇ ਹਾਂ, ਤਾਂਹੀਓ ਅਸੀਂ ਸਿੱਧੇ ਇੱਥੇ ਆਏ ਹਾਂ।
ਹੂੰ
ਅਸੀਂ ਹੁਣ ਨਹੀਂ ਆਉਂਦੇ, ਪੁਰਾਣੇ ਆਉਂਦੇ।
ਠੀਕ ਹੈ, ਡਿਸਕ
ਹਾਂਜੀ, ਮੇਰੇ ਵੀ ਪਹਿਲਾਂ ਵੀ ਹੋਈ ਸੀ ਇੱਕ ਵਾਰੀ, ਫਿਰ ਮੈਂ ਬਾਹਰ ਚਲ ਗਿਆ, ਠੀਕ ਰਿਹਾ। ਹੁਣ ਮੈਂ ਥੋੜ੍ਹੇ ਦਿਨ ਹੋ ਗਏ ਬਾਹਰੋਂ ਆਇਆ ਅਤੇ ਉਹ ਪੱਠੇ ਚੁੱਕਦਿਆਂ ਨਾ ਜ਼ੋਰ ਜਿਹਾ ਚੱਲ ਗਿਆ ਲੱਕ ਨੂੰ, ਕੰਮ ਨਹੀਂ ਕੀਤਾ ਤਿੰਨ ਚਾਰ ਸਾਲ, ਹਾਂਜੀ, ਉਹਦੇ ਕਰਕੇ ਤਾਂ ਹੁਣ ਠੀਕ ਹੈ ਬਿਲਕੁਲ।
ਹੁਣ ਠੀਕ ਹੈ। ਬਿਲਕੁਲ, ਤੁਸੀਂ ਵੇਖੋ ਕਿ ਨੌਜਵਾਨ ਦੀ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ।
ਤੁਰ ਕੇ ਵੇਖੋ, ਬੂਟ ਪਾ ਕੇ ਤੁਰ ਕੇ ਤੁਰ ਫਿਰ ਕੇ ਵੇਖ ਲਓ, ਬਹਿ ਕੇ ਵੇਖ ਲਓ, ਜਿੱਦਾਂ ਮਰਜ਼ੀ ਵੇਖੋ,
ਤਾਂ ਇੱਕ ਹੋਰ ਨੌਜਵਾਨ,
ਨਹੀਂ, ਬਸ ਠੀਕ ਹੈ।
ਤਸੱਲੀ ਉਹਦੇ ਵਿਖਾ ਲਓ, ਵਿਖਾ ਵਿਖਾ ਲਓ, ਵਿਖਾ ਲਓ।
ਬਾਪੂ ਜੀ, ਮੈਂ ਵੀ ਵਿਖਾਉਣੀ, ਮੇਰਾ ਵੀ ਬੜਾ ਦਰਦ ਕਰਦਾ। ਅੱਗੇ ਮੈਂ ਕਰਾਈ ਤੁਹਾਡੇ ਕੋਲ, ਉਦੋਂ ਸੈੱਟ ਹੋ ਗਿਆ ਸੀ।
ਤਾਂ ਬਿਲਕੁਲ ਤੁਹਾਨੂੰ ਇੱਕ ਹੋਰ ਤਸਵੀਰ ਦਿਖਾਉਂਦੇ ਹਾਂ। ਤਾਂ ਬਾਈ ਜੀ, ਇਹਨਾਂ ਨੂੰ ਕੀ ਪ੍ਰੋਬਲਮ ਹੈ?
ਹਾਂਜੀ, ਮੈਂ ਪਹਿਲਾਂ ਪਹਿਲਾਂ ਕਰਾਈ ਉਦੋਂ ਬਹੁਤਾ
ਇਹਨਾਂ ਇਹਨਾਂ ਨੂੰ ਡਿਸਕ ਦੀ ਆ।
ਕੀ ਇਹਨਾਂ ਦੀ ਵੀ ਵੱਡੀ ਛੋਟੀ ਹੋਏਗੀ ਲੱਤ?
ਜ਼ਿਆਦਾ।
ਹੁਣ ਇਹ ਵੇਖ ਲੈਂਦੇ ਜੇ ਹੋਊ ਤਾਂ ਵੀ ਉਹ ਥੋੜੀ ਬਹੁਤੀ ਕਸਰ ਉੱਤੇ ਵਿੱਚ ਹੁੰਦੀ ਆ, ਉਹ ਨਿਕਲ ਜਾਂਦੀ ਫਿਰ।
ਦਿਖਾਓਗੇ ਇਹਨਾਂ ਦੀ ਕੀ ਸਥਿਤੀ ਹੈ?
ਥੋੜੇ ਪਿੱਛੇ ਹੋ ਜਾਓ, ਹੱਥ ਨਾ ਨਾ ਛੱਡ, ਨਾ ਨਾ ਹੱਥ ਛੱਡ ਤੇ ਫਿਰ ਤੇ ਕੰਮ
ਲਓ, ਹੱਥ ਨਾਲ ਜਿਹੜੀ।
ਤਾਂ ਬਿਲਕੁਲ ਤੁਸੀਂ ਵੇਖੋ ਕਿ ਇੱਥੇ ਬੰਨਿਆ ਜਾਂਦਾ ਹੈ ਲਾ।
ਇਹਦਾ ਕਿਤੇ ਵਾਹ ਪਰ ਅੰਦਰ ਫਰਕ ਹੋਣਾ ਥੋੜਾ ਹੋਊਗਾ, ਜ਼ਿਆਦਾ ਨਹੀਂ ਹੋਣਾ।
ਅੱਛਾ, ਇਹ ਇਹ ਲੱਤ ਛੋਟੀ ਹੈ ਤੇ ਇਹ ਵੱਡੀ ਹੈ।
ਹਾਂ, ਥੋੜਾ ਫਰਕ।
ਇੱਧਰੋਂ ਤੁਹਾਨੂੰ ਅਸੀਂ ਕੈਮਰੇ ਦੇ ਰਾਹੀਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਇਹ ਡਿਸਕ ਦੀ ਪ੍ਰੋਬਲਮ ਕਰਕੇ ਇੱਕ ਲੱਤ ਵੱਡੀ ਛੋਟੀ ਹੈ।
ਰਹਿਮਤ ਕਰੇ, ਤੰਦਰੁਸਤੀ ਬਖਸ਼ੇ ਬਾਬਾ ਬੁੱਢਾ ਸਾਹਿਬ। ਉਹਦੀ ਬਾਬੇ ਬੁੱਢੇ ਰਹਿਮਤ ਆ, ਉਹੀ ਕਰਦਾ, ਅਸੀਂ ਕੌਣ ਕਰਨ ਵਾਲਾ ਹੈ।
ਬਾਬਾ ਬੁੱਢਾ ਸਾਹਿਬ ਜੀ ਦੀ ਰਹਿਮਤ ਹੈ ਜੀ।
ਹਾਂਜੀ ਹਾਂਜੀ,
ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਥੇ ਜਿਹੜਾ ਹੈ।
ਰਹਿਮਤ ਕਰੇ। ਲੱਗਾ ਜੇ ਪਤਾ
ਹਾਂਜੀ।
ਮਰੀਜ਼ ਦੱਸੇ ਤਾਂ ਤਾਂ ਹੈ ਨਾ ਅੱਗੋਂ ਵੀ ਮੈਨੂੰ ਫਰਕ ਪਿਆ ਕਿ ਨਹੀਂ ਪਿਆ ਨਾ।
ਨਹੀਂ, ਬੜੇ ਪੁਰਾਣੇ ਹੁੰਦੇ ਆ।
ਸਾਡੇ ਦੱਸਣ ਦਾ ਕੀ ਆ,
ਕੰਮ ਕਰਦੇ ਥੋੜ੍ਹਾ ਬਹੁਤਾ ਜ਼ੋਰ ਚੱਲ ਜਾਂਦਾ ਨਾ ਕਈ ਵਾਰ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਤਸਵੀਰ ਤਾਂ ਬਾ- ਭਾਜੀ ਫਿਰ ਕਿਵੇਂ ਕਿੰਨੇ ਕੁ ਸਾਲ ਤੋਂ ਕਰ ਰਹੇ ਹੋ?
ਕਈ ਸਾਲ ਤੋਂ ਕਰਨ ਡਿਆ, ਮੇਰਾ ਖਿਆਲ ਇੱਥੇ ਸਾਨੂੰ ਤੀਹ ਪੈਂਤੀ ਸਾਲ ਸਾਨੂੰ ਹੋ ਗਏ, ਜ਼ਿਆਦਾ ਹੋ ਗਏ ਨਾ।
ਤੇ ਤੁਹਾਡੇ ਬਜ਼ੁਰਗ ਜਿਹੜੇ ਸੀ ਉਸ ਪਹਿਲਾਂ ਕਰ ਰਹੇ ਸੀ।
ਉਹ ਪਹਿਲਾਂ ਕਰਦੇ ਸੀ, ਫਿਰ ਉਹ ਇੱਦਾਂ ਕੰਮ ਚੱਲਿਆ ਆਉਂਦਾ। ਮੋੜੋ ਗੋਡੇ। ਵਾਹਿਗੁਰੂ।
ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਥੇ ਲੋਕਾਂ ਦੀ ਜਿਹੜੀ ਖਾਸ ਕਰਕੇ ਬੈਕ ਪ੍ਰੋਬਲਮ ਹੈ, ਬੈਕ ਪ੍ਰੋਬਲਮ ਸਭ ਤੋਂ ਜ਼ਿਆਦਾ ਕਾਮਨ ਹੋ ਰਹੀ ਹੈ ਅੱਜ ਦੇ ਜ਼ਮਾਨੇ 'ਚ, ਤੇ ਉਸ ਨੂੰ ਇਹਨਾਂ ਵੱਲੋਂ ਠੀਕ ਕੀਤਾ ਜਾਂਦਾ ਹੈ। ਤਾਂ ਗੋਡਿਆਂ ਦੀ ਵੀ ਭਾਜੀ ਸਮੱਸਿਆ ਜਿਹੜੀ ਹੁੰਦੀ ਹੈ, ਗੋਡਿਆਂ ਨੂੰ ਜਿਸ ਤਰ੍ਹਾਂ ਅਸੀਂ ਲੋਕੀ ਕਹਿ ਦਿੰਦੇ ਆ ਜੀ ਕਿ
ਹਾਂਜੀ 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 ਗੋਡਿਆਂ ਤੇ ਬਹਿ ਉੱਠ ਕੇ।
ਇੱਦਾਂ ਗੋਡਿਆਂ ਤੋਂ।
ਤੇ ਗੋਡਿਆਂ 'ਚ ਲੋਕੀ ਕਹਿ ਦਿੰਦੇ ਆ ਕਿ
ਇਹਨਾਂ ਅਲਾਈਨਮੈਂਟ ਗਲਤ ਹੁੰਦੀ ਗੋਡਿਆਂ ਦੀ, ਉਹ ਫਿਰ ਜਿੱਦਾਂ ਸਾਨੂੰ ਵਤਰੇ ਖਿੱਚ ਕੇ ਸਿੱਧਾ ਕਰ ਦਿੰਦੇ ਆ।
ਹੂੰ ਹੂੰ
ਉਹਦੇ ਰਹਿਮਤ ਉਸ ਮਾਲਕ ਦੀ, ਉਹਨੂੰ ਮਾਲ ਮਾਲਕ ਨੂੰ ਮੰਨਦੇ ਅਸੀਂ, ਅਸੀਂ ਨਹੀਂ ਕੁਝ ਵੀ ਕਰਦੇ, ਉਹਦੀ ਰਹਿਮਤ ਤੇ ਸਾਰਾ ਕੁਝ ਆ।
ਹੂੰ ਪਰ ਇੱਕ ਹੋਰ ਚੀਜ਼ ਹੈ, ਡਾਕਟਰ ਕਹਿੰਦੇ ਜੀ ਆਪਰੇਸ਼ਨ ਕਰਾਉਣਾ ਪਊਗਾ ਜੀ ਗੋਡਿਆਂ ਦਾ, ਇਹ ਕਰਾ
ਚਲੋ ਜੇ ਜੇ ਕੋਈ ਜ਼ਿਆਦਾ ਹੀ ਕਿਸੇ ਦੇ ਵਿੰਗੇ ਹੋ ਗਏ ਗੋਡੇ, ਉਹ ਤੇ ਪ੍ਰਸ਼ਨ ਹੀ ਸਿੱਧੇ ਹੋਣੇ ਆ, ਪ੍ਰਸ਼ਨ ਕੀਤੇ ਆ।
ਹੂੰ
ਬਾਕੀ ਹੋਰ ਦਰਦ ਦੁਰਦ ਜੋ ਆ, ਗੋਡਾ ਥੋੜਾ ਬਹੁਤਾ ਨਾਰਮਲ ਜਿਹਾ ਹਿੱਲਿਆ ਹੁਲਿਆ, ਉਹ ਸੈੱਟ ਸੈੱਟ ਹੋ ਜਾਂਦਾ ਆ ਨਾਰਮਲ।
ਅੱਛਾ, ਮਤਲਬ ਨਾਰਮਲ ਜਿਹੜੀ ਛੋਟੀ ਦਰਦ ਹੈ।
ਹਾਂ ਹਾਂ,
ਤੇ ਜਿਸ ਤਰ੍ਹਾਂ ਗੋਡਿਆਂ ਦੇ ਵਿੱਚ ਲੋਕਾਂ ਨੂੰ ਗੋਡੇ ਦੀ ਬੈਕ ਤੇ ਦਰਦ ਹੁੰਦੀ, ਖਿੱਚ ਪਈ ਹੁੰਦੀ।
ਉਹ ਵੀ ਹਟ ਜਾਂਦੇ ਆ, ਉਹਦਾ ਵੀ ਤਰੀਕਾ ਵੀ ਹਟ ਜਾਂਦੇ ਆ।
ਹੂੰ ਸਰਵਾਈਕਲ,
ਪਿੱਛੇ ਛੱਲੀ ਬਣ ਜਾਂਦੀ ਹੈ ਨਾੜਾਂ ਦੇ, ਮਤਲਬ ਜੇ ਬੈਠਾ ਨਹੀਂ ਜਾਂਦਾ ਬੰਦੇ ਕੋਲ, ਚੌਂਕੜੀ ਨਹੀਂ ਵੱਜਦੀ, ਉਹ ਵੀ ਕਰਦੇ ਆ।
ਹਾਂਜੀ ਬਿਲਕੁਲ। ਹੂੰ ਉਹ ਲੋਕਾਂ ਨੂੰ ਸਾਰਾ ਦਿਨ ਮਿੱਠੀ ਮਿੱਠੀ ਦਰਦ ਹੁੰਦੀ ਰਹਿੰਦੀ ਹੈ,
ਉਹ ਦਵਾਈ ਨਾਲ ਦਵਾਈ ਦੇ ਦਿੱਤੀ ਆ ਵੀ।
ਤੇ ਜੇ ਉੱਦਾਂ ਕਿੱਦਾਂ ਠੀਕ ਕਰ ਦਿੰਦੇ ਫਿਰ ਉਹਨੂੰ?
ਹਾਂਜੀ,
ਦਵਾਈ ਕਿਸ ਚੀਜ਼ ਦੀ ਬਣਾਉਂਦੇ ਹੋ?
ਦਵਾਈ ਜੜੀ ਬੂਟੀਆਂ ਹੀ ਆ, ਪੰਸਾਰੀ ਤੋਂ ਲਿਆਈ ਦੀਆਂ ਜੜੀ ਬੂਟੀਆਂ, ਹੋਰ ਨਹੀਂ ਉਹਦੇ ਵਿੱਚ ਨਸ਼ਾ ਨਹੀਂ ਕੋਈ, ਜੜੀ ਬੂਟੀਆਂ ਹੀ ਆ।
ਅੱਛਾ, ਤਾਂ ਇਹ ਵਿੱਦਿਆ ਕਿਵੇਂ ਅਹ,
ਵਿੱਦਿਆ ਇਦਾਂ ਜੀ, ਜਦੋਂ ਮਹਾਰਾਜ ਜਦੋਂ ਕੋਈ ਸਹਾਇਤਾ ਕਰਦਾ ਉਹ ਆਪੇ ਮਿਲ ਜਾਂਦਾ ਹਨਾ, ਉਹਦੀ ਰਹਿਮਤ ਹੈ ਤੇ ਸਾਰਾ ਕੁਛ ਆ।
ਹੂੰ ਪੈਸੇ ਕਿਉਂ ਨਹੀਂ ਲੈਂਦੇ?
ਪੈਸੇ ਅਸੀਂ ਸਿਰਫ ਦਵਾਈ ਦੇ ਲਈ ਨੇ, ਉੱਦਾਂ ਨਹੀਂ ਲੈਂਦੇ। ਸਾਡੇ ਮਨ 'ਚ ਹੀ ਨਹੀਂ ਕੋਈ ਖਾਸ ਏਡੀ। ਲੈਣ ਨੂੰ ਜਿੰਨੇ ਮੰਗਾਂਗੇ ਲੋਕਾਂ ਦੇ ਹੀ ਦੇਣੇ ਆ, ਪਰ ਨਹੀਂ ਮੰਗਦੇ।
ਹੂੰ
ਇੱਥੇ ਗਰੀਬ ਵੀ ਆਉਣਾ, ਅਮੀਰ ਵੀ ਆਉਣਾ, ਮੰਗਦੇ ਨਹੀਂ ਕਿਸੇ।
ਹੂੰ ਠੀਕ ਹੋ ਜਾਂਦੀ ਤਾਂ।
ਖੁਸ਼ੀ ਨਾਲ ਕੋਈ ਦੇ ਜੇ ਨਾ ਦੇ ਜੇ, ਮੰਗਦੇ ਨਹੀਂ। ਠੀਕ ਤੇ ਮਾਲਕ ਕਰਦਾ ਹੀ, ਆਪੇ ਦੱਸ ਦਿੰਦੇ ਮਰੀਜ਼ ਵੀ ਠੀਕ ਹੋਏ ਕਿ ਨਹੀਂ। ਵੇਖੋ ਤੁਰ ਕੇ
ਤਾਂ ਬਾਬਾ ਜੀ, ਫਿਰ ਜਿਸ ਤਰੀਕੇ ਨਾਲ ਇਹ ਤੁਸੀਂ ਸੇਵਾ ਕਰਦੇ ਹੋ ਤੇ ਕਿਹੜੀ ਕਿਹੜੀ ਚੀਜ਼ ਖਾਸ ਤੌਰ ਦੇ ਉੱਤੇ ਅਗਰ ਗੱਲ ਕਰੀਏ ਤਾਂ ਜਿਹੜੀਆਂ ਜਿਨ੍ਹਾਂ ਦਾ ਇਲਾਜ ਤੁਸੀਂ ਇੱਥੇ ਖਾਸ ਤੌਰ ਤੇ ਲੋਕਾਂ ਦਾ ਕਰ ਰਹੇ ਹੋ, ਜਿਸ ਤਰੀਕੇ ਲੋਕਾਂ ਨੂੰ ਜਿਹੜੀ ਰਿਲੈਕਸੇਸ਼ਨ ਮਿਲ ਰਹੀ ਹੈ?
ਲੋਕਾਂ ਦਾ ਇਦਾਂ ਨਾ ਵੀ ਜਿੱਦਾਂ ਅਸੀਂ ਉਹ ਇਲਾਜ ਕਰਨ ਡਏ ਆ, ਜੋ ਅਰਮਾਨ ਉਹਨਾਂ ਲੋਕਾਂ ਆਟੋਮੈਟਿਕ ਗਾਂਹ ਕਿਸੇ ਭੈਣ ਭਰਾ ਨੂੰ ਦੱਸਣਾ, ਆਉਣਾ ਜਾਣਾ ਸਾਰਿਆਂ ਨੇ।
ਹੂੰ ਕੀ ਕੀ ਚੀਜ਼ਾਂ ਨੇ ਖਾਸ ਤੌਰ ਤੌਰ ਤੇ ਜਿਹਦਾ ਜਿਹਨੂੰ ਠੀਕ ਕਰਦੇ ਹੋ?
ਕਿਹੜੀ ਕਿੱਦਾਂ ਠੀਕ, ਜਿਹੜਾ ਡਿਸਕ ਆ, ਗੋਡੇ ਮੋਢੇ ਸਰਵਾਈਕਲ, ਗੋ ਜੋ ਵੀ ਜੋੜ ਆ, ਜੋੜਾਂ ਨੂੰ ਠੀਕ ਕਰਦੇ ਆ।
ਹੂੰ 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 ਅੱਛਾ, ਸਾਰੇ ਜੋੜ ਜੋੜਾਂ ਦੀ ਦਰਦ।
ਹਾਂ, ਜੋੜਾਂ ਦੇ ਕੋਈ ਵੀ ਦਰਦ ਆ, ਮੋਢਾ ਉਤਰਿਆ ਚੜਿਆ ਚੜਾਉਣਾ, ਚੂਲਾ ਚੜ੍ਹਿਆ ਚੜਾਉਣਾ, ਸਾਰਾ ਕੁਝ ਸਾਰਾ ਕੁਝ ਕਰਦੇ ਆ।
ਹੂੰ ਹੂੰ ਤਾਂ ਸੇਵਾ ਕਰਦੇ ਰਹਿਣਾ।
ਹਾਂਜੀ,
ਤਾਂ ਇਹ ਸ਼ੁਰੂ ਕਿਵੇਂ ਹੋਇਆ ਸਫ਼ਰ, ਕਿੱਦਾਂ ਮਤਲਬ ਅ, ਵੱਡਿਆਂ ਨੇ ਸ਼ੁਰੂ ਕੀਤਾ ਸੀ?
ਸ਼ੁਰੂ ਵੱਡਿਆਂ ਨੇ ਸ਼ੁਰੂ ਕੀਤਾ ਵੀ ਸਾਨੂੰ ਇਹ ਸੁਪਨੇ ਵਾਂਗੂ ਹੀ ਜਿੱਦਾਂ ਮਾਲਕਾਂ ਨੇ ਬਖਸ਼ਿਸ਼ ਕੀਤੀ ਆ, ਬਾਬੇ ਬੁੱਢੇ ਸਾਹਿਬ ਨੇ, ਇਦਾਂ ਹੀ ਫਿਰ ਕਰੀ ਜਾਂਦੇ।
ਹੂੰ ਕਰੀ ਜਾ ਰਹੇ ਹੋ ਤੇ ਬਸ ਸੇਵਾ ਕਰਦੇ ਹੋ।
ਹਾਂਜੀ, ਸੇਵਾ ਕਰਦੇ। ਉੱਦਾਂ ਦਵਾਈ ਦੇ ਪੈਸੇ ਲੈਂਦੇ, ਕੋਈ ਦਵਾਈ ਦੇ ਮੁੱਲ ਆਉਂਦੀ ਆ, ਇਹ ਤਾਂ ਮੁਫਤ ਨਹੀਂ ਆਉਂਦੀ ਹੈ ਨਾ।
ਹੂੰ ਬਿਲਕੁਲ।
ਤੇ ਬਾਕੀ ਜੋ ਅਸੀਂ ਉੱਦਾਂ ਨਹੀਂ ਲੈਂਦੇ ਕਿਸੇ ਕੋਲ ਕੁਛ। ਉਹਦਾ ਖੁਸ਼ੀ ਨਾਲ ਦੇ ਜੇ ਨਾ ਦੇ ਜੇ, ਉਹਦੀ ਕਿਸੇ ਦੀ ਮਰਜ਼ੀ, ਅਸੀਂ ਮੰਗਦੇ ਨਹੀਂ ਕਿਸੇ ਕੋਲ। ਕੋਈ ਫੋਟੋ ਨਹੀਂ ਰੱਖੀ ਕਿਸੇ ਦੀ ਵੀ ਮੱਥਾ ਟੇਕੋ ਜਾਂ ਕਰੋ, ਕੋਈ ਨੋ ਪ੍ਰੋਬਲਮ।
ਹੂੰ ਬਿਲਕੁਲ, ਤੁਸੀਂ ਵੇਖ ਸਕਦੇ ਹੋ ਕਿ ਕੋਈ ਇਸ ਤਰ੍ਹਾਂ ਦਾ ਦੁਕਾਨਦਾਰੀ ਨਹੀਂ ਹੈ ਇੱਥੇ ਕਿ ਕੋਈ ਕਿਸੇ ਦੀ ਵੀ ਪੀਰ ਪੈਗੰਬਰ ਦੀ ਅੰਦਰ ਨਾਰਮਲ ਦੇਖਦੇ ਹਾਂ ਅਸੀਂ,
ਸਾਧ ਮੁਰਾਦਾ ਨਾ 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 ਨਾ, ਕਿਸੇ ਦਾ ਫੋਟੋ ਨਹੀਂ, ਤਸਵੀਰ ਨਹੀਂ ਲਾਈ, ਕੁਛ ਨਹੀਂ ਲਾਇਆ।
ਛੋਟਾ ਜਿਹਾ ਰੱਖਿਆ ਇੱਥੇ ਕੰਮ।
ਹਾਂ, ਇੱਦਾਂ ਹੀ ਬਸ ਘਰ ਆ ਸਾਡਾ, ਅਸੀਂ ਘਰੋਂ ਹੀ ਸਾਰਾ ਕੁਛ ਕਰਨਾ, ਕੋਈ ਦੁਕਾਨਦਾਰੀ ਨਹੀਂ ਸਾਡੀ।
ਹੂੰ ਵੈਸੇ ਕਿਸਾਨ ਹੋ ਪੇਸ਼ੇ ਤੋਂ,
ਹਾਂ, ਕਿਸਾਨ ਹੈ, ਜ਼ਿਮੀਂਦਾਰ ਹੈ, ਜ਼ਮੀਨ ਜ਼ਮੀਨ ਦੇ ਵਿੱਚ ਬੈਠੇ ਹਾਂ ਆਪਣੇ ਦੇ ਵਿੱਚ।
ਬਸ ਸੇਵਾ ਕਰਨ ਦਾ ਮੁੱਖ ਮਕਸਦ ਹੈ, ਤਾਂ ਕਰਦੇ ਰਹੋਗੇ ਅਸੀਂ ਸੇਵਾ।
ਬਾਕੀ ਸੇਵਾ ਮਾਲਕ ਦੇ ਨਾਮ। ਹਾਂ, ਜਿੰਨੇ ਚਿਰ ਜੀਨੇ ਕਰ ਦੇਗਾ, ਬੱਚੇ ਕਰਦੇ ਰਹਿਣ।
ਪ੍ਰੋਬਲਮ ਆਂਦੀ ਕੀ ਹੈ ਖਾਸ ਕਰਕੇ ਜਿਹੜੀ ਬੈਕ ਪੇਨ ਜਿੱਦਾਂ ਅਸੀਂ ਦੇਖੀ?
ਜ਼ਿਆਦਾ ਸੱਟ ਸੱਟ ਨਾਲ ਸੱਟ ਲਾ ਕੇ ਵੀ ਆ ਸਕਦੀ ਆ, ਵਾਈ ਤੋਂ ਵੀ ਹੋ ਸਕਦੀ ਆ।
ਹੂੰ
ਇਹ ਛਿੱਕਣ ਲੱਗਿਆ ਵੀ ਲੱਕ ਨੂੰ ਡਿਸਕ ਹੋ ਸਕਦੀ ਆ, ਸਰਵਾਈਕਲ ਨੂੰ ਜਿੱਦਾਂ ਬੱਸ 'ਚ ਬੈਠਾ ਬੰਦਾ ਝਟਕਾ ਲੱਗਦਾ ਤਾਂ ਹੋ ਸਕਦੇ, ਬੜੀ ਗੱਲ ਨਹੀਂ ਇਹ। ਨਿੱਛਣ ਲੱਗਿਆ ਹੋ ਜਾਂਦੇ, ਨਿੱਛ ਮਾਰਦਾ ਬੰਦਾ ਉਦੋਂ ਕਈਆਂ ਦੀ ਹਿੱਲ ਜਾਂਦੇ ਆ।
ਸਰਵਾਈਕਲ ਜਿਹੜੀ ਹੈ ਲੋਕਾਂ ਨੂੰ ਬਹੁਤ ਤਕਲੀਫ ਹੈ।
ਹੂੰ, ਆਉਂਦੇ ਲੋਕ ਸਾਡੇ ਕੋਲ
ਕਿੰਨੇ ਕਿੰਨੇ ਸਾਲ ਦੀ ਪੁਰਾਣੀ ਸਰਵਾਈਕਲ ਠੀਕ ਕਰਦੇ ਹੋ?
ਜਿਹਦੇ ਜਦੋਂ ਵੀ ਕੋਈ ਆ ਜਾਂਦਾ, ਜਦ ਦਸ ਸਾਲ ਦੀ, ਪੰਜ ਸਾਲ ਦੀ, ਭਾਵੇਂ ਦਸਾਂ ਦਿਨਾਂ ਦੀ ਹੋਵੇ, ਜੋ ਵੀ ਆ ਜਾਂਦਾ ਵੀ ਅਸੀਂ ਰਹਿਮਤ ਉਹਦੀ ਮਾਲਕ ਦੀ ਉਹ ਕਰ ਦਿੰਦੇ ਹਾਂ ਸੇਵਾ ਨਾਲ।
ਸੇਵਾ ਦੇ ਤੌਰ ਤੇ ਲੈਣਾ। ਤੇ ਇਹ ਬਾਬਾ ਜੀ ਅਹ ਜਿਹੜਾ ਮੋਢਾ ਵਗੈਰਾ ਦਰਦ ਹੁੰਦਾ ਜਾਂ ਜੋੜਾਂ ਦੀ ਦਰਦਾਂ ਜਿਹੜੀਆਂ ਹੁੰਦੀਆਂ, ਪਰ ਉਹ ਕਹਿੰਦੇ ਜੇ ਬੋਨ ਵੀਕਨੈਸ ਹੈ ਉਹਨੂੰ ਫਿਰ ਕਿਵੇਂ ਕਰ ਸਕਦੇ?
ਹਾਂ ਹਾਂ ਹਾਂ, ਉਹ ਅਸੀਂ ਇੱਥੇ ਬਾਲ ਕੇ ਵੇਖਦੇ ਨੇ, ਉਸ ਵੇਲੇ ਤੁਹਾਨੂੰ ਪਤਾ ਲੱਗ ਜਾਊ ਵੀ ਵਾਕਿਆ ਹੀ ਸਹੀ ਕੀਤਾ। ਅੱਜ ਸਵੇਰੇ ਦੋ ਮੋਢਿਆਂ ਵਾਲੇ ਆਏ ਤੇ ਤਲਵੰਡੀ ਆਏ ਸੀ, ਪੱਠੇ ਪੁੱਠੇ ਚੁੱਕੇ ਉਹਨਾਂ ਨੇ ਤੇ ਉਹ ਠੀਕ ਹੋਏ ਗਏ ਆ।
ਹੂੰ ਹੂੰ ਤੇ ਗੋਡੇ ਵੀ ਕਹਿੰਦੇ ਗੋਡਿਆਂ 'ਚ ਸਪੇਸ ਖਤਮ ਹੋ ਜਾਂਦੀ ਹੈ।
ਗੋਡੇ ਵੀ ਇੱਦਾਂ ਹੀ, ਉਹ ਨਹੀਂ ਸਪੇਸ, ਡਾਕਟਰ ਪਈ ਕੁਛ ਆਂਦਾ ਜੋ ਸਾਡੇ ਮਾਲਕ ਨੇ ਰਹਿਮਤ ਕੀਤੀ ਸਾਡੇ ਤੇ, ਅਸੀਂ ਉਹਦੇ ਨਾਲ ਸਦਕਾ ਕਰ ਦਿੰਦੇ ਹਾਂ।
ਅੱਛਾ, ਕਿਸੇ ਨੇ ਆਉਣਾ ਹੋਵੇ ਤੁਹਾਡੇ ਕੋਲ ਕਿੱਥੇ ਆਉਣ ਸਾਰੇ?
ਇਹ ਕ- ਕੱਥੂ ਨੰਗਲ ਨਹਿਰ ਵਾਲੇ ਅੱਡੇ ਕਰਕੇ ਭਲਵਾਨਾ ਡੇਰਾ ਵੱਜਦਾ, ਸਾਰਿਆਂ ਨੂੰ ਮਸ਼ਹੂਰ ਆ। ਭਲਵਾਨਾ ਡੇਰਾ ਕਰਕੇ ਆ ਜਾਂਦੇ, ਉਹ ਨਾਂ ਨੂੰ ਸਾਡੇ ਲੋਕ ਘੱਟ ਹੀ ਜਾਣਦੇ ਆ।
ਅੱਛਾ ਜੀ।
ਹਾਂਜੀ।
ਪਹਿਲਵਾਨਾਂ ਦੇ ਡੇਰੇ ਤੇ।
ਹਾਂਜੀ, ਪਹਿਲਵਾਨਾ ਡੇਰਾ।
ਤੇ ਇਸ ਕੌਣ ਕੌਣ ਆਉਂਦਾ ਤੁਹਾਡੇ ਕੋਲ ਠੀਕ ਇਲਾਜ ਕਰਾਉਣ ਜੀ?
ਇਲਾਜ ਕਰਾਉਣ ਲਈ ਕੋਈ ਵੀ ਆ ਸਕਦਾ, ਕੋਈ ਇਹ ਕੋਈ ਛੜਾ ਅਮੀਰਾਂ ਨੇ, ਉਹਨੇ ਗਰੀਬਾਂ ਨੇ, ਜਿਹੜਾ ਮਰ- ਮਰਜ਼ੀ ਆ ਸਕਦਾ।
ਹੂੰ।
ਜਿਹੜਾ ਕੋਈ ਮਰਜ਼ੀ ਆ ਸਕਦਾ ਸਾਡੇ ਕੋਲ।
ਕਿੱਥੋਂ ਕਿੱਥੋਂ ਲੋਕ ਆਉਂਦੇ ਤੁਹਾਡੇ ਕੋਲ?
ਆਉਂਦੇ ਲੋਕ ਦੂਰੋਂ ਦੂਰੋਂ, ਸਾਰੇ ਹਿੰਦੁਸਤਾਨ ਚੋਂ ਹੀ ਹਿਸਾਬ ਨਾਲ ਵੀ ਆਉਂਦੇ ਆ ਲੋਕ। ਬੰਗਾਲ ਚੋਂ ਵੀ ਕਈ ਲੋਕ ਆਉਂਦੇ, ਜਿੱਦਾਂ ਬੀ ਐਸ ਐਫ ਵਾਲੇ ਨੌਕਰੀ ਕਰਦੇ ਆ, ਅਸੀਂ ਉਹਨੂੰ ਰਮਾਨ ਉਹਨੇ ਗਾਂਹ ਦੱਸਿਆ ਇੱਦਾਂ, ਜਾਂ ਕਰਨਾਟਕਾ ਤੋਂ ਜਿੱਦਾਂ ਕੋਈ ਦੱਸਦਾ ਆਉਂਦੇ ਆ ਲੋਕ, ਪਰ ਇੰਨੇ ਜ਼ਿਆਦਾ ਨਹੀਂ ਆਉਂਦੇ ਬਾਹਰੋਂ, ਆਪਣੇ ਜ਼ਿਆਦਾ ਆਉਂਦੇ ਆ।
ਪੰਜਾਬੀ ਜ਼ਿਆਦਾ ਜਾਂ
ਪੰਜਾਬੀ ਜ਼ਿਆਦਾ ਆਉਂਦੇ ਲਾਗੇ ਬੰਨੇ, ਜਿਹੜੇ ਬਾਹਰ ਗਏ ਆਪਣੇ ਲੋਕ, ਇਹ ਵੀ ਆਉਂਦੇ ਸਾਡੇ ਕੋਲ, ਵਿਖਾਲ ਕੇ ਜਾਂਦੇ ਆ।
ਹੂੰ ਹੂੰ। ਤਾਂ ਕੋਈ ਐਡਰੈਸ ਤੁਹਾਡਾ, ਕੋਈ ਫੋਨ ਨੰਬਰ ਕੋਈ ਇਦਾਂ ਦਾ ਜਿਹੜੇ ਕਿਸੇ ਨੇ ਕਰਨਾ ਹੋਵੇ ਤੁਹਾਡੇ ਨਾਲ ਸੰਪਰਕ?
ਇਹ ਫੋਨ ਨੰਬਰ ਲੈ ਜਾਂਦੇ ਲੋਕ, ਖੁਦ ਹੀ ਲੈ ਜਾਂਦੇ ਸਾਡੇ ਨਾਲ ਲੈ ਕੇ।
ਕੀ ਨੰਬਰ ਕੀ ਤੁਹਾਡਾ ਦੇ ਦਿਓਗੇ ਤੁਸੀਂ?
ਹਾਂ, ਲਿਖ ਲਓ ਨੰਬਰ ਸਾਡਾ ਉਸੇ ਨੰਬਰ ਤੇ ਜਿੱਥੇ ਤੁਸੀਂ ਫੋਨ ਕੀਤਾ ਕੱਲ੍ਹ ਉਹ ਨੰਬਰ।
ਜੀ। ਬੋਲ ਦਿਓ ਨੰਬਰ ਜੀ।
ਹਾਂ, ਚੁਰਾਨਵੇਂ ਛੇ ਸੌ ਸੈਂਤੀ ਸਤਾਈ ਅੱਠ ਸੌ ਅਠੱਤੀ।
ਜੀ, ਬੋਲ ਦਿਓ। ਦੁਬਾਰਾ ਬੋਲ ਦੇਣਾ।
ਚੁਰਾਨਵੇਂ ਛੇ ਸੌ ਸੈਂਤੀ ਸਤਾਈ ਅੱਠ ਸੌ ਅਠੱਤੀ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਇਹਨਾਂ ਨਾਲ ਗੱਲਬਾਤ ਕਰਾਈ ਹੈ ਤੇ ਇੱਕ ਅਲੱਗ ਤਰੀਕੇ ਦੀ ਸੇਵਾ ਕਰਦੇ ਨੇ। ਤਾਂ ਅੰਮ੍ਰਿਤਸਰ ਦੇ ਵਿੱਚ ਉਹਨਾਂ ਵੱਲੋਂ ਇਹ ਸੇਵਾ ਨਿਭਾਈ ਜਾਂਦੀ ਹੈ। ਤਾਂ ਉਹਨਾਂ ਨੇ ਕਿਸੇ ਤਰ੍ਹਾਂ ਦੀਆਂ ਅਗਰ ਜੋੜਾਂ ਦੀਆਂ ਦਰਦਾਂ ਨੇ, ਤਾਂ ਕਿਸੇ ਨੂੰ ਕੋਈ ਗੋਡੇ ਦੀ ਪ੍ਰੋਬਲਮ ਹੈ, ਸਰਵਾਈਕਲ ਦੀ ਪ੍ਰੋਬਲਮ ਹੈ, ਤਾਂ ਉਹਦਾ ਇਲਾਜ ਸਰਦਾਰ ਸਾਹਿਬ ਕਰਦੇ ਨੇ ਔਰ ਇਹ ਇੱਕ ਸੇਵਾ ਦੇ ਤੌਰ ਤੇ ਕਰ ਰਹੇ ਨੇ। ਉਹਨਾਂ ਕਿਹਾ ਕਿ ਪੈਸਾ ਨਹੀਂ ਲੈਂਦੇ ਔਰ ਜਿਹੜੀ ਜੜੀ ਬੂਟੀਆਂ ਜਿਹੜੀਆਂ ਨੇ, ਜਿਹਨੂੰ ਅਸੀਂ ਆਯੁਰਵੈਦਿਕ ਦਵਾ ਵੀ ਕਹਿੰਦੇ ਹਾਂ, ਉਹ ਆਯੁਰਵੈਦਿਕ ਦਵਾ ਜੋ ਖਰਚ ਆਉਂਦਾ ਹੈ ਮਹਿਜ ਉਹਦਾ ਪੈਸੇ ਲੈਂਦੇ ਨੇ ਤੇ ਮਹਿਜ ਪੰਦਰਾਂ ਦਿਨਾਂ ਦਾ ਦੋ ਸੌ ਰੁਪਇਆ ਜੀ ਭਾਜੀ।
ਪੰਦਰਾਂ ਨਾ ਤਿੰਨ ਸੌ, ਦਸਾਂ ਦਿਨਾਂ ਦਾ ਦੋ ਸੌ, ਮਹੀਨੇ ਦਾ ਛੇ ਸੌ ਰੁਪਇਆ, ਜਿਹਨ ਜ਼ਿਆਦਾ ਦਵਾਈ ਖਾਧੀ।
ਜਦੋਂ ਦਵਾਈ ਤਾਂ ਮਹੀਨੇ 'ਚ ਹੀ ਤੁਹਾਡੀ ਦਰਦ।
ਜੇ ਨਹੀਂ ਖੜਦੇ ਉਹਦੇ ਕੋਲ ਕੁਛ ਨਹੀਂ ਲੈਣਾ।
ਤਾਂ ਬਿਲਕੁਲ ਅਗਰ ਕਿਸੇ ਨੇ ਕਿਸੇ ਨੂੰ ਕੋਈ ਇਲਾਜ, ਕਿਸੇ ਤਰ੍ਹਾਂ ਦੀ ਪ੍ਰੋਬਲਮ ਹੈ, ਤਾਂ ਜ਼ਰੂਰ ਤੁਸੀਂ ਇੱਥੇ ਆ ਕੇ ਆਪਣਾ ਇਲਾਜ ਕਰਾ ਸਕਦੇ ਹੋ। ਐਡਰੈਸ ਤੁਹਾਨੂੰ ਮੈਂਸ਼ਨ ਕਰ ਦਿੱਤਾ, ਕੱਥੂ ਨੰਗਲ ਅ, ਜਿਹੜਾ ਮੇਨ ਅੱਡਾ ਹੈ ਉਹਦੇ ਉੱਤੇ ਭਲਵਾਨਾਂ ਦਾ ਡੇਰਾ ਵੱਜਦਾ ਹੈ। ਉੱਥੇ ਆ ਕੇ ਤੁਸੀਂ ਅਗਰ ਤੁਹਾਨੂੰ ਇਸ ਤਰ੍ਹਾਂ ਦੀ ਕੋਈ ਤਕਲੀਫ ਹੈ ਤਾਂ ਤੁਸੀਂ ਜ਼ਰੂਰ ਆਪਣੇ ਆਪ ਨੂੰ ਸਵਸਥ ਰੱਖ ਸਕਦੇ ਸੀ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.